ਨਾਸ ਚਲੀ ਆਪਣੇ ਗ੍ਰਹਿਓ, ਜਿਮ ਮਤ ਜੋਗੀਸ਼ਵਰ ਇੰਦਰ ਹੈ ਲਾਗੀ। ਦੇਖਨ ਕੋ ਮੁਖ ਤਾਹੇ ਚਲੀ, ਜੋ ਕਾਮ ਕਲਾ ਹੂ ਕੋ ਹੈ ਫੁਨ ਪਾਗੀ ਬਾਗੀ।
ਠਾਗੀ ਪਾਠ ਕਰਿਓ ਜੀ, ਠਾਗੀ ਕਲਾ ਹੂੰ ਕੋ ਹੈ ਫੁਨ ਠਾਗੀ, ਥੱਥੇ ਨਾਲ ਹੈ।
ਡਾਰ ਚਲੀ ਸਿਰ ਕੇ ਪਾਟਿਓ, ਜਨ ਡਾਰ ਚਲੀ ਸਭ ਲਾਜ ਬਹਾਗੀ। ਕਾਨ ਕੇ ਪਾਸ ਗਈ ਜਬ ਹੀ, ਤਬ ਹੀ ਸਭ ਗੋਪਨ ਲੀਨ ਸੋ ਸੰਗਾ। ਚੀਰ ਪਰੇ ਗਿਰ ਕੈ ਤਨ ਭੂਖਨ, ਟੂਟ ਗਈ ਤਿਨ ਹਾਥਨ ਬੰਗਾ। ਕਾਨ ਕੋ ਰੂਪ ਨਿਹਾਰ ਸਭੈ ਗੁਪੀਆ, ਕਬ ਕਬ ਸਿਆਮ ਭਈ ਇਕ ਰੰਗਾ। ਹੋਏ ਗਈ ਤਨ ਮੈਂ ਸਭ ਹੀ, ਇਕ ਰੰਗ ਮਨੋ ਸਭ ਛੋੜ ਕੈ ਸੰਗਾ। ਸਵਈਆ। ਗੋਪਨ ਭੂਲ ਗਈ ਗ੍ਰਹਿ ਕੀ ਸੁਧ, ਕਾਨ ਹੀ ਕੇ ਰਸ ਭੀਤਰ ਰਾਚੀ। ਭਉ ਭਰੀ ਮਦਰੀ ਬਰਨੀ, ਸਭ ਹੀ ਸੁਰ ਢਰੀ ਜਨ ਮੈਨ ਕੈ ਸਾਚੀ।
ਸਭ ਹੀ ਸੋ ਢਰੀ ਜਨ ਮੈਨ ਕੇ ਸਾਂਚੀ, ਮੈਨ ਕੇ ਸਾਚੀ। ਸਾਂਚੇ ਦਾ ਨਾਂ ਹੈ ਇੱਥੇ, ਜਿਵੇਂ ਇੱਟ ਸਾਂਚੇ ਚ ਪਾਈ ਦੀ ਹੈ, ਕਾਮ ਦੇ ਸਾਂਚੇ ਚ ਹੋ ਗਈਆਂ। ਛੋਰ ਦਏ ਰਸ ਔਰਨ ਸਵਾਦ, ਭਲੇ ਭਗਵਾਨ ਹੀ ਸੋ ਸਭ ਮਾਚੀ। ਸੋਭਤ ਤਾ ਤਨ ਮੈਂ ਹਰ ਕੇ, ਮਨੋ ਕੰਚਨ ਮੈਂ ਚੁਨੀਆਂ ਚੁਨ ਚ ਖਾਚੀ। ਸਵਈਆ।
ਕਾਨ ਕੋ ਰੂਪ ਨਿਹਾਰ ਰਹੀ, ਬ੍ਰਿਜ ਮੈਂ ਜੋ ਹੁਤੀ ਗੁਪੀਆ ਅਤ ਹਾਛੀ। ਰਾਜਤ ਜਾਹੇ ਮ੍ਰਿਗੀ ਪਤ ਨੈਣ, ਤੇ ਰਾਜਤ ਸੁੰਦਰ ਹੈ ਸਮ ਮਾਛੀ। ਸੋਭਤ ਹੈ ਬ੍ਰਿਜ ਮੰਡਲ ਮੈਂ ਜਨ, ਸੋਭਤ ਹੈ ਬ੍ਰਿਜ ਮੰਡਲ ਮੈਂ ਜਨ ਖੇਲ ਬੇਕਾਚ ਨਟੀ ਇਹ ਕਾਛੀ। ਦੇਖਨ ਹਾਰ ਕਿਦੋ ਭਗਵਾਨ, ਦਿਖਾਵਤ ਭਾਵ ਹਿਮੈ ਹੀਏ ਆਛੀ।
ਹਮੇ ਹਮੈ ਹੀਆ ਆਛੀ। ਦੇਖਨ ਹਾਰ ਕਿਦੋ ਭਗਵਾਨ, ਦਿਖਾਵਤ ਭਾਵ ਹਮੈ ਹਿਆ ਆਛੀ।
ਸਵਈਆ। ਸੋਹਤ ਹੈ ਸਭ ਗੋਪਨ ਕੇ, ਕਬ ਸਿਆਮ ਕਹੈ ਦ੍ਰਿਗ ਅੰਜਨ ਆਂਜੇ। ਕੌਲਣ ਕੀ ਜਨ ਸੁਧ ਪ੍ਰਭਾ।
ਕੌਲਨ ਕੌਲਨ ਹਾਂ ਹਾਂ, ਕੌਲਨ ਕੀ ਜਨ ਸੁਧ ਪ੍ਰਭਾ, ਸਰ ਸੁੰਦਰ ਸਾਨ ਕੇ ਉੱਪਰ ਮਾਂਜੇ।
ਨੰਨੇ ਨਾਲ। ਬੈਠ
ਬੈਠ ਘਰੀ ਇੱਕ ਮੈਂ ਚਤੁਰਾਨਨ, ਮੈਨ ਕੇ ਤਾਤ ਬਨੇ ਕਸ ਸਾਜੇ। ਮੋਹਤ ਹੈ ਮਨ ਜੋਗਨ ਕੇ, ਫੁਨ ਜੋਗਨ ਕੇ ਗਨ ਬੀਚ ਕਲਾ ਜੇ।
ਫੁਨ ਜੋਗਨ ਕੇ ਗਨ ਬੀਚ ਕਲਾਜੇ, ਕਲਾਜੇ ਨਹੀਂ ਕਹਿੰਦੇ।
ਸਵਈਆ। ਠਾੜ ਹੈ ਕਾਨ ਸੋ ਮਹਿ ਗੋਪਨ, ਜਾਹੇ ਕੋ ਅੰਤ ਮੁਨੀ ਨਹਿ ਬੂਝੇ। ਕੋਟ ਕਰੈ ਉਪਮਾ ਬਹੁ ਬਰਖਨ, ਨੈਣਨ ਸੋ ਤਉ ਨੈਕ ਨ ਸੂਝੇ।
ਹਾਂ, ਨੈਣਨ ਸੋ ਤਉ ਨੈਕ ਨ ਸੂਝੇ।
ਕੋਟ ਕਰੈ ਉਪਮਾ ਬਹੁ ਬਰਖਨ, ਨੈਣਨ ਸੋ ਤਉ ਨੈਕ ਨ ਸੂਝੇ। ਤਾਹੀ ਕੇ ਅੰਤ ਲਖੈਬੇ ਕੈ ਕਾਰਨ।
ਲਖੈਬੇ ਕੇ ਇਕੱਠਾ ਵੀਰ, ਤਾਹੀ ਕੇ ਅੰਤ ਲਖੈਬੇ ਕੇ ਕਾਰਨ, ਸੂਰ ਘਨੇਰਨ ਭੀਤਰ ਜੂਝੇ।
ਸੋ ਬ੍ਰਿਜ ਭੂਮ ਬਿਖੈ ਭਗਵਾਨ, ਪ੍ਰਿਆ ਗਨ ਮੈਂ ਰਸ ਬੈਨ ਅਰੂਜੇ। ਸਵਈਆ। ਕਾਨਰ ਕੇ ਨਿਕਟੈ ਜਬ ਹੀ, ਸਭ ਹੀ ਗੁਪੀਆ ਮਿਲ ਸੁੰਦਰ ਗਈਆਂ। ਸੋ ਹਰ ਮਦ ਸਸਾਨਨ ਪੇਖ, ਸਭੈ ਫੁਨ ਕੰਦਰਪ।
ਕੋ ਤਾਂ ਹੀ ਪਾਠ ਹੈ ਕਿਸੇ ਦੇ ਵੀਰ। ਸੋ ਹਰ ਕੋ ਸਸਾਨਨ ਪੇਖ।
ਸੋ ਹਰ ਮਦ।
ਨਾ ਜੀ, ਕੋ ਪਾਠ ਵੀ ਹੈਗਾ। ਹਾਂ ਜੀ, ਇਹ ਕੋ ਦੇਖ ਲਓ, ਜੇ ਕੋ ਹੋ ਜਾ ਸਕੇ ਤਾਂ ਚੰਗਾ ਹੈ। ਸੋ ਹਰ ਕੋ ਸਸਾਨਨ ਪੇਖ, ਚੰਦਰਮਾ ਵਰਗਾ ਚਿਹਰਾ ਕ੍ਰਿਸ਼ਨ ਦਾ ਦੇਖ ਕੇ, ਸਵੈ ਫੁਨ ਕੰਦਰਪ ਬੇਖ ਬਨਈਆਂ।
ਕੋ ਮਦ ਦੀ ਕੋ ਕਰਨਾ ਜੀ।
ਮਦ ਮੱਧ ਦੇ ਥਾਂ ਕੋ ਪਾਠ ਹੈ। ਹਾਂ ਜੀ, ਹਾਂ ਜੀ।
ਸੋ ਹਰ ਮਦ ਸਸਾਨਨ ਪੇਖ। ਮਦ ਦੀ ਜਗ੍ਹਾ ਕੋ ਲਿਖਣਾ ਜੀ, ਕੋ ਲਿਖਣਾ। ਸੋ ਹਰ ਕੋ ਸਨਾਨਨ ਪੇਖ।
ਸਸਾਨਨ, ਚੰਦਰਮਾ ਜੈਸਾ ਚਿਹਰਾ ਦੇਖ ਕੇ ਹਰੀ ਦਾ, ਸਭੈ ਫੁਨ ਕੰਦਰਪ ਵੇਖ ਬਨਈਆਂ। ਲੈ ਮੁਰਲੀ ਆਪਣੇ ਕਰ ਕਾਨ, ਕਿਦੋ ਅਤ ਹੀ ਹਿਤ ਸਾਥ ਬਜਈਆਂ। ਕੰਟਕ ਹੇਰ ਜਿਉ ਕੰਟਕ ਹੇਰਕ ਜਿਉ ਪਿਖ ਕੈ, ਮਿਰਗਨੀ ਮੋਹਿ ਜਾਤ ਸੋ ਹੈ ਠਹਿਰਈਆਂ।
ਸਵਈਆ। ਮਾਲ ਸਰੀ ਅਰ ਰਾਮ ਕਲੀ, ਸੁਭ ਸਾਰੰਗ ਭਾਵਨ ਸਾਥ ਬਸਾਵੈ।
ਸੁਧ ਨਹੀਂ, ਸੁਭ।
ਸੁਭ ਸਾਰੰਗ ਭਾਵਨ ਸਾਥ ਬਸਾਵੈ। ਜੈਤ ਸਰੀ ਅਰ ਸੁਧ ਮਲਾਰ, ਬਿਲਾਵਲ ਕੀ ਧੁਨ ਕੂਕ ਸੁਨਾਵੈ। ਲੈ ਮੁਰਲੀ ਆਪਣੇ ਕਰ ਕਾਨ, ਕਿਦੋ ਅਤ ਹੀ ਹਿਤ ਸਾਥ ਬਜਾਵੈ। ਪੌਨ ਚਲੈ ਨ ਰਹੈ ਜਮਨਾ ਥਿਰ, ਮੋਹਿ ਰਹੈ ਧੁਨ ਜੋ ਸੁਨ ਪਾਵੈ।